ਗਲੇ ਮਿਲ ਕੇ ਅਮਨੇ ਕੇਆ ਦਿੱਕਤ ਸਭ ਹੋ ਰਹੀ ਹੈ ਇਸ ਤਰ੍ਹਾਂ ਵੀ ਚੱਲ ਰਹੀ ਹੈ ਇਸ ਤਰ੍ਹਾਂ ਵੀ ਚੱਲ ਰਹੀ ਹੈ ਕਿ ਜਾਨ ਪੂਰਵ ਕੋ ਜੁਤੀ ਹੈ ਬਹੁਤ ਪਰਮਾਨੋਗਿਆ ਕਰੇ ਸਤਿਗ੍ਰਹਾਂ ਨਹੀਂ ਆਏ ਸਾਰੀਆਂ ਜਣੇ ਤਾਲੀ ਮਿਲੋ ਬਹੁਤ ਬਹੁਤ ਜੀ ਤਾਲੀ ਮਿਲ ਰਹੀ ਹੈ ਕੋਈ ਅਰੀਆ ਬਾਕੀ ਕੋਈ ਕਿਸੇ ਕੋ ਕਰ ਦਿੱਤਾ ਹਾਂ ਜੀ ਦੇਸ਼ ਉਦੇਸ਼ਾਂ ਵਿੱਚ ਜਿੰਨੇ ਵੀ ਮੇਰੇ ਮੁਸਲਿਮ ਭਾਈਚਾਰੇ ਦੇ ਲੋਕ ਰਹਿੰਦੇ ਨੇ ਸਾਰਿਆਂ ਨੂੰ ਮੇਰੇ ਵੱਲੋਂ ਸਲਾਮ ਸਤਿ ਸ਼੍ਰੀ ਅਕਾਲ ਤੇ ਜਿਸ ਤਰ੍ਹਾਂ ਅਸੀਂ ਜਾਣਦੇ ਆ ਜੀ ਇਹ ਜੋ ਰਮਜ਼ਾਨ ਦੇ ਬੜੇ ਪਵਿੱਤਰ ਦਿਨ ਚੱਲ ਰਹੇ ਨੇ ਕਿਉਂਕਿ ਇਹ 8 ਮਹੀਨਾ ਪੂਰਾ ਜੋ ਸਾਡੇ ਮੁਸਲਿਮ ਭਾਈ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਨੇ ਦੇਖੋ ਉਹ ਰੋਜ਼ਾ ਰੱਖਦੇ ਨੇ ਠੀਕ ਆ ਜੀ ਉਹ ਬੜੇ ਕਿਸਮਤਵਡੇ ਲੋਕ ਹੁੰਦੇ ਜਿਨ੍ਹਾਂ ਨੂੰ ਇਹ ਮੌਕਾ ਮਿਲਦਾ ਤੇ ਉਹ ਮੌਕਾ ਲੱਭ ਕੇ ਤੇ ਫਿਰ ਓਜੇ ਰੱਖਦੇ ਨੇ ਤੇ ਮੈਂ ਸਮਝਦਾ ਕਿ ਸਾਨੂੰ ਵੀ ਚਲੋ ਪ੍ਰਮਾਤਮਾ ਨੇ ਮੌਕਾ ਦਿੱਤਾ ਤੇ ਅਸੀਂ ਇਹਨਾਂ ਦਾ ਜਿਹੜਾ ਰੋਜ਼ਾ ਉਹ ਆਪਣੇ ਘਰ ਅੱਜ ਸੱਦ ਕੇ ਆਪਣੇ ਸਾਰੇ ਸਾਥੀਆਂ ਨਾਲ ਖਲਵਾਇਆ ਵਾ ਤੇ ਮੈਂ ਕਿਤਨਾ ਕਿਤੇ ਸਮਝਦਾ ਕਿ ਮੈਂ ਬੜਾ ਖੁਸ਼ਕਿਸਮਤ ਵਲਾਂਾ ਕਿ ਮੈਨੂੰ ਇਹ ਸੇਵਾ ਦਾ ਮੌਕਾ ਮਿਲਿਆ ਵਾ ਬਾਕੀ ਇਹ ਸਾਡੇ ਘਾਦੀਆਂ ਵਿੱਚ ਸਾਡੀ ਜਿਹੜੀ ਜਿੰਨੀ ਵੀ ਅਮਦੀ ਹੈ ਭਾਈਚਾਰਾ ਰਹਿੰਦੇ ਆ ਮੈਂ ਸਾਰਿਆਂ ਨੂੰ ਜੋ ਦੀ ਈਦ ਆ ਰਹੀ ਆ ਈਦ ਦੇ ਉੱਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇ ਰਿਹਾ ਵਾਂ ਸਾਰੇ ਦੇਸ਼ ਵਿਦੇਸ਼ਾਂ ਵਿੱਚ ਜਿੱਥੇ ਵੀ ਮੇਰੇ ਮੁਸਲਮਾਨ ਭਾਈਚਾਰੇ ਦੇ ਲੋਕ ਰਹਿ ਰਹੇ ਨੇ ਮੈਂ ਉਹਨਾਂ ਨੂੰ ਉਹ ਬਾਰਤਵਾਦੀ ਏਰੀਆ ਵਾਂ ਤੇ ਬਾਠੀ ਸਾਡਾ ਜੋੜਾ ਇੱਕ ਆਦੀਆਂ ਸ਼ਹਿਰ ਆ ਇਹ ਇੱਕ ਬਹੁਤ ਹੀ ਪਵਿੱਤਰ ਸ਼ਹਿਰ ਹੈ ਕਿਉਂਕਿ ਇੰਨਾ ਜਿਹੜੀ ਸਾਡੀ ਐਮਬੀਓ ਕਮਿਊਨਿਟੀ ਹੈ ਜਿਹੜੇ ਕਰਕੇ ਆਦੀਆਂ ਸ਼ਹਿਰ ਨੂੰ ਬਹੁਤ ਪਵਿੱਤਰ ਜਨਿਆ ਜਾਂਦਾ ਵਾ ਤੇ ਸਾਡੇ ਆਦੀਆਂ ਸ਼ਹਿਰ ਦੇ ਵਿੱਚ ਅਸੀਂ ਆਪਸ ਦੇ ਵਿੱਚ ਬਹੁਤ ਪ੍ਰੇਮ ਨਾਲ ਰਹਿੰਦੇ ਆ ਸਾਡਾ ਬਹੁਤ ਪਿਆਰ ਵਾ ਇਸ ਕਮਿਊਨਿਟੀ ਦੇ ਨਾਲ ਤੇ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਇਹ ਵਾਹਿਗੁਰੂ ਸਾਰਿਆਂ ਉੱਤੇ ਮਿਹਰ ਭਰਿਆ ਹੱਥ ਰੱਖ ਤੇ ਐਸੇ ਤਰ੍ਹਾਂ ਜੋ ਅਸੀਂ ਏਟ ਦੂਸਰੇ ਨੂੰ ਮਿਲਦੇ ਰਹੀਏ ਤੇ ਇੱਟ ਸਾਡੀ ਜੋ ਸਾਡੇ ਚੈਨਲ ਲਈ ਸਾਡੀ ਜੀਟੀ ਦੇ ਵਾਇਪ ਪਹੁੰਚੇ ਸਾਡੇ ਹਜ਼ੂਰ ਸਾਹਿਬ ਤੱਕ ਤੇ ਅਸੀਂ ਇਹ ਚਾਹੁੰਦੇ ਆ ਕਿ ਜੋ ਇਸ ਵਾਰ ਦਾ ਜਲਸਾ ਵਾ ਉਸ ਦੇ ਵਿੱਚ ਸਾਨੂੰ ਆਂਡੋ ਆਪਣੇ ਇਸ ਵਾਰ ਜ਼ਰੂਰ ਦਰਸ਼ਨ ਦੇਣ ਧੰਨਵਾਦ ਹਾਂਜੀ ਮੈਂ ਵਾਰਡ ਨੰਬਰ 5 ਮੇਰਾ ਨਾਮ ਸੁਖਰਾਜ ਕੌਰ ਐਮਸੀ ਤੇ ਅੱਜ ਮੁਸਲਮ ਭਾਈਚਾਰੇ ਦਾ ਰੋਜ਼ਾ ਖਲਾਇਆ ਬੜੀ ਖੁਸ਼ੀ ਹੋਈ ਸਾਰੇ ਭੈਣ ਭਰਾ ਸਾਡੇ ਘਰੇ ਆਏ ਆ ਬੜੀ ਖੁਸ਼ੀ ਹੋਈ ਮੈਂ ਮੁਬਾਰਕਵਾਦ ਦਿੰਦੀ ਸਾਰਿਆਂ ਨੂੰ ਮੁਸਲਮ ਭਾਈਚਾਰੇ ਨੂੰ ਇਹਕਿ ਤਾਂ ਬਣ ਬਣਾ ਕੇ ਰੱਖਣਾ ਸਾਡੇ ਨਾਲ ਪਿਆਰ ਬਣਾ ਕੇ ਰੱਖਣਾ ਤੇ ਇਸੇ ਤਰ੍ਹਾਂ ਹੀ ਤੁਹਾਡੇ ਨਾਲ ਤੁਹਾਡਾ ਸਾਥ ਦੇਵਾ ਕਿ ਤੁਸੀਂ ਸਾਡਾ ਦਿੰਦੇ ਆ ਨਾ ਵੈਖ ਜੀ ਦਾ ਖਾਸ ਨਾਮ ਹੈ